ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਪ੍ਰਾਈਵੇਟ ਜ਼ਮੀਨੀ ਘੋਲ ਦੇ ਸ਼ਹੀਦ ਗੁਰਮੁਖ ਸਿੰਘ ਜੇਠੂਕਾ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਪ੍ਰਾਈਵੇਟ ਜ਼ਮੀਨੀ ਘੋਲ ਦਾ ਸ਼ਹੀਦ ਗੁਰਮੁਖ ਸਿੰਘ ਜੇਠੂ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਦਿੱਲੀ ਕਿਸਾਨ ਘੋਲ ਦੇ ਸ਼ਹੀਦ ਨਿਰਮਲ ਸਿੰਘ ਤੇ ਧਰਮ ਸਿੰਘ ਨੂੰ ਸਾਡਾ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਦਿੱਲੀ ਕਿਸਾਨ ਘੋਲ ਦੇ ਸ਼ਹੀਦ ਨਿਰਮਲ ਸਿੰਘ ਤੇ ਧਰਮ ਸਿੰਘ ਨੂੰ ਸਾਡਾ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ
ਠੋਕ ਕੇ।
ਅਮਰ ਸ਼ਹੀਦਾਂ ਦਾ ਪੈਗਾਮ
ਜਾਰੀ ਰੱਖਣਾ ਏ ਸੰਗਰਾਮ।
ਅਮਰ ਸ਼ਹੀਦਾਂ ਦਾ ਪੈਗਾਮ
ਜਾਰੀ ਰੱਖਣਾ ਏ ਸੰਗਰਾਮ।
ਸ਼ਹੀਦੋ ਤੁਸੀਂ ਅਮਰ ਰਹੋ।
ਅਮਰ ਰਹੋ, ਅਮਰ ਰਹੋ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸਾਡੀ ਸੂਬਾ ਕਮੇਟੀ ਤੇ ਜਿਹੜੇ ਜਿਹੜੇ ਹਾਜ਼ਰ ਆ।
ਲਿਆਈ ਬੁਲਾ ਕੇ।
ਪਹਿਲਾਂ ਆਪਾਂ 1 ਮਿੰਟ ਦਾ ਮੌਨ ਧਾਰਨ ਕਰਨਾ, ਸ਼ਹੀਦਾਂ ਦੀ ਯਾਦ। ਸਾਰੇ ਵੀਰ ਇਕੱਠੇ ਖੜੇ ਹੋ ਜਾਓ। 1 ਮਿੰਟ ਦਾ ਆਪਾਂ ਮੌਨ ਧਾਰਨ ਕਰਕੇ ਫੇਰ ਜਿਹੜੇ ਸ਼ਰਧਾ ਦੇ ਫੁੱਲ ਆ ਉਹ ਭੇਟ ਕਰਾਂਗੇ। ਸਾਰੇ ਕਿਸਾਨ ਵੀਰ ਖੜੇ ਹੋ ਜਾਓ।
ਜੇਠੂਕੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਬੱਸ ਕਿਰਾਏ ਕੋਲ ਦੇ ਸ਼ਹੀਦ ਗੁਰਮੀਤ ਸਿੰਘ ਤੇ ਦੇਸਪਾਲ ਅਮਰ ਰਹੇ, ਅਮਰ ਰਹੇ, ਅਮਰ ਰਹੇ। ਕੋਠਾ ਗੁਰੂ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਪ੍ਰਾਈਵੇਟ ਜ਼ਮੀਨ ਕੋਲ ਦੇ ਸ਼ਹੀਦ ਗੁਰਮੁਖ ਸਿੰਘ ਜੇਠੂ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦੋ, ਤੁਹਾਡੀ ਸੋਚ ਤੇ ਦਿੱਲੀ ਕਿਸਾਨ ਕੋਲ ਦੇ ਸ਼ਹੀਦ ਰਿਪਨ ਸਿੰਘ ਤੇ ਧਰਮ ਸਿੰਘ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਅਮਰ ਸ਼ਹੀਦਾਂ ਦਾ ਪੈਗਾਮ, ਅਮਰ ਸ਼ਹੀਦਾਂ ਦਾ ਪੈਗਾਮ। ਧੰਨਵਾਦ। ਬੈਠੋ ਸਾਰੇ, ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਸਾਰੇ ਜ਼ਿਲ੍ਹਾ ਆਗੂ, ਹਾਂਜੀ, ਤੇ ਸ਼ਰਧਾ ਦੇ ਫੁੱਲ ਭੇਟ ਕਰੋ। ਬੱਸ ਕਿਰਾਏ ਕੋਲ ਦੇ ਸ਼ਹੀਦ ਗੁਰਮੀਤ ਸਿੰਘ ਤੇ ਦੇਸਪਾਲ ਅਮਰ ਰਹੇ। ਜੇਠੂਕੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਸਮੁੱਚੇ ਬਠਿੰਡੇ ਜ਼ਿਲ੍ਹੇ ਦੇ ਸ਼ਹੀਦੋ, ਅਮਰ ਰਹੋ। ਧੰਨਵਾਦ। ਹੁਣ ਮੈਂ ਬੇਨਤੀ ਕਰੂੰ, ਸਾਰੇ ਵੀਰ ਆਪੋ ਆਪਣਾ ਥਾਂ ਲੈ ਕੇ ਭਰਾਵੋ ਬੈਠਣ ਦੀ ਕਿਰਪਾਲਤਾ ਕਰਨੀ ਆ। ਹੁਣ ਆਪਾਂ ਜਿਹੜੀ ਸਟੇਜ ਦੀ ਕਾਰਵਾਈ ਆ, ਇੱਕ ਗੀਤ ਲਵਾ ਕੇ ਫਿਰ ਆਪਾਂ ਸਟੇਜ ਦੀ ਕਾਰਵਾਈ ਸ਼ੁਰੂ ਕਰਨੀ ਆ। ਮੈਂ ਬੇਨਤੀ ਕਰੂੰ ਹਰਬੰਸ ਘਣੀਆਂ, ਉਹ ਆਪਣਾ ਇੱਕ ਗੀਤ ਲੈ ਕੇ ਆਉਣ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ, ਤੇ ਉਸ ਤੋਂ ਬਾਅਦ ਆਪਣੀ ਜਿਹੜੀ ਸਟੇਜ ਆ ਉਹ ਸ਼ੁਰੂ ਹੋਣੀ ਆ। ਆਪਣੇ ਸੂਬੇ ਦੇ ਆਗੂ ਸ਼ਿੰਗਾਰਾ ਸਿੰਘ ਮਾਨ, ਉਹ ਅੱਜ ਤੁਹਾਡੇ ਨਾਲ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਗੀਤ ਤੋਂ ਬਾਅਦ ਸ਼ਿੰਗਾਰਾ ਸਿੰਘ ਮਾਨ ਆਪਣਾ ਸੂਬਾ ਕਮੇਟੀ ਆਗੂ, ਤੇ ਹੁਣ ਹਰਬੰਸ ਸਿੰਘ ਘਣੀਆਂ ਇੱਕ ਤੁਹਾਡੇ ਨਾਲ ਗੀਤ ਸਾਂਝਾ ਕਰੂਗਾ ਉਹਨਾਂ ਸ਼ਹੀਦਾਂ ਦੇ ਨਾਂ ਤੇ। ਆਓ।
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੀਤ ਕਹਿਣ ਦਾ ਹੁਕਮ ਹੋਇਆ ਜੀ। ਇਹ ਗੀਤ ਜੋ ਆਪਾਂ 13 ਤਰੀਕ ਨੂੰ ਜ਼ਮੀਨੀ ਸੰਗਰਾਮ ਰੈਲੀ ਜਿਉਣ ਦੇ ਵਿੱਚ ਕੀਤੀ ਸੀ, ਅਮੋਲਕ ਭਾਜੀ ਦਾ ਲਿਖਿਆ ਹੋਇਆ ਇਹ ਗੀਤ ਆ। ਉਹ ਹੁਕਮ ਹੋਇਆ ਜੀ ਪੇਸ਼ ਕਰਨ ਦਾ, ਉਹ ਪੇਸ਼ ਕਰ ਰਿਹਾ, ਧਿਆਨ ਦਿਓ। ਓ ਮਾਏ ਤੇਰਾ ਪੁੱਤ ਲਾਡਲਾ, ਮਾਏ ਤੇਰਾ ਪੁੱਤ ਲਾਡਲਾ, ਅੱਜ ਵੱਖਰੇ ਸਕੂਲ ਵਿੱਚ ਆਇਆ। ਓ ਮਨ ਦੀ ਕਿਤਾਬ ਖੋਲ੍ਹ ਕੇ, ਓ ਮਨ ਦੀ ਕਿਤਾਬ ਖੋਲ੍ਹ ਕੇ, ਹੱਥ ਸੋਚ ਕੇ ਝੰਡੇ ਨੂੰ ਪਾਇਆ।
ਹੋ ਮਾਏ ਤੇਰਾ ਪੁੱਤ ਲਾਡਲਾ, ਹੋ ਮਾਏ ਤੇਰਾ ਪੁੱਤ ਲਾਡਲਾ। ਹੋ ਅੱਜ ਨੀ ਸਕੂਲੇ ਜਾਵਣਾ, ਅੱਜ ਚੱਲ ਕੇ ਸਕੂਲ ਘਰ ਆਇਆ। ਅੱਜ ਨੀ ਸਕੂਲੇ ਜਾਵਣਾ, ਅੱਜ ਚੱਲ ਕੇ ਸਕੂਲ ਘਰ ਆਇਆ। ਅੰਮੀ ਨੇ ਮੇਰਾ ਮੁੱਖ ਚੁੰਮਿਆ, ਨਾਲੇ ਦਹੀਂ ਵਾਲਾ ਸੰਨਾ ਮੂੰਹ ਨੂੰ ਲਾਇਆ। ਅੰਮੀ ਨੇ ਮੇਰਾ ਮੁੱਖ ਚੁੰਮਿਆ, ਨਾਲੇ ਦਹੀਂ ਵਾਲਾ ਸੰਨਾ ਮੂੰਹ ਨੂੰ ਲਾਇਆ। ਉਹ ਦੱਸਿਆ ਜੋ ਮਾਂ ਗੁਜਰੀ, ਦੱਸਿਆ ਜੋ ਮਾਂ ਗੁਜਰੀ, ਮੇਰੀ ਅੰਮੜੀ ਨੇ ਬੋਲ ਹੈ ਪੁਗਾਇਆ। ਮਾਏ ਤੇਰਾ ਪੁੱਤ ਲਾਡਲਾ, ਮਾਏ ਤੇਰਾ ਪੁੱਤ ਲਾਡਲਾ, ਅੱਜ ਵੱਖਰੇ ਸਕੂਲ ਵਿੱਚ ਆਇਆ। ਮਾਏ ਤੇਰਾ ਪੁੱਤ ਲਾਡਲਾ, ਮਾਏ ਤੇਰਾ ਪੁੱਤ ਲਾਡਲਾ। ਉਹ ਸਰ੍ਹੋਂ ਦੇ ਨੇ ਖੇਤ ਖਿੜ ਗਏ, ਤੱਕ ਫੁੱਲਾਂ ਜਿਹੀਆਂ ਪੱਗਾਂ ਅਤੇ ਚੁੰਨੀਆਂ। ਸਰ੍ਹੋਂ ਦੇ ਨੇ ਖੇਤ ਖਿੜ ਗਏ, ਤੱਕ ਫੁੱਲਾਂ ਜਿਹੀਆਂ ਪੱਗਾਂ ਅਤੇ ਚੁੰਨੀਆਂ। ਨਵੀਂ ਇਹ ਬਸੰਤ ਰੁੱਤ ਹੈ, ਗੱਲਾਂ ਪਿੰਡ ਦੀਆਂ ਸੱਥਾਂ ਵਿੱਚ ਹੁੰਦੀਆਂ। ਨਵੀਂ ਇਹ ਬਸੰਤ ਰੁੱਤ ਹੈ, ਗੱਲਾਂ ਪਿੰਡਾਂ ਦੀਆਂ ਸੱਥਾਂ ਵਿੱਚ ਹੁੰਦੀਆਂ। ਬੰਦਾ ਸਿੰਘ ਬਹਾਦਰ ਅਤੇ, ਬੰਦਾ ਸਿੰਘ ਬਹਾਦਰ ਅਤੇ ਦੁੱਲੇ ਭੱਟੀ ਦਾ ਕਬੀਲਾ ਪਿੰਡ ਆਇਆ। ਮਾਏ ਤੇਰਾ ਪੁੱਤ ਲਾਡਲਾ, ਮਾਏ ਤੇਰਾ ਪੁੱਤ ਲਾਡਲਾ। ਹੋ ਕਦੇ ਉਹ ਸਰਾਭੇ ਲੱਗਦੇ, ਕਦੇ ਭਗਤ ਸਿਉਂ ਏ ਆਇਆ। ਕਦੇ ਉਹ ਸਰਾਭੇ ਲੱਗਦੇ, ਕਦੇ ਭਗਤ ਸਿਉਂ ਹੈ ਆਇਆ। ਬਣਿਆ ਵਲੰਟੀਅਰ ਓ ਜਿਉਂਦੇ ਪਿੰਡ ਦੀ ਧਰਤ ਦਾ ਜਾਇਆ। ਬਣਿਆ ਵਲੰਟੀਅਰ ਓ ਜਿਉਂਦੇ ਪਿੰਡ ਦੀ ਧਰਤ ਦਾ ਜਾਇਆ। ਅੱਖੀਆਂ 'ਚ ਸੁਪਨੇ ਖਿੜੇ, ਅੱਖੀਆਂ 'ਚ ਸੁਪਨੇ ਖਿੜੇ, ਉਹਦੇ ਮੁਖੜੇ ਤੇ ਚੰਨ ਚੜ੍ਹ ਆਇਆ। ਮਾਏ ਤੇਰਾ ਪੁੱਤ ਲਾਡਲਾ, ਮਾਏ ਤੇਰਾ ਪੁੱਤ ਲਾਡਲਾ। ਓਏ ਆਖਦਾ ਮਲੂਕੜਾ ਜਿਹਾ, ਸਾਥੋਂ ਐਵੇਂ ਕਿਵੇਂ ਖੋਹ ਲੂ ਕੋਈ ਜ਼ਮੀਨਾਂ। ਆਖਦਾ ਮਲੂਕੜਾ ਜਿਹਾ, ਸਾਥੋਂ ਐਵੇਂ ਕਿਵੇਂ ਖੋਹ ਲੂ ਕੋਈ ਜ਼ਮੀਨਾਂ। ਮਾਂ ਜਿਹੀ ਧਰਤੀ ਲਈ ਅਸੀਂ ਖੜਾਂਗੇ ਤਾਣ ਕੇ ਸੀਨਾ। ਮਾਂ ਜਿਹੀ ਧਰਤੀ ਲਈ ਅਸੀਂ ਖੜਾਂਗੇ ਤਾਣ ਕੇ ਸੀਨਾ। ਸਾਡਿਆਂ ਤਾਂ ਬੇਲੀਆਂ ਨੇ, ਸਾਡਿਆਂ ਤਾਂ ਬੇਲੀਆਂ ਨੇ ਹੁਣ ਜੂਝਣ ਦਾ ਮਤਾ ਏ ਪਕਾਇਆ। ਮਾਂ ਤੇਰਾ ਪੁੱਤ ਲਾਡਲਾ, ਮਾਏ ਤੇਰਾ ਪੁੱਤ ਲਾਡਲਾ, ਅੱਜ ਵੱਖਰੇ, ਅੱਜ ਵੱਖਰੇ ਸਕੂਲ ਵਿੱਚ ਆਇਆ। ਓ ਮਨ ਦੀ ਕਿਤਾਬ ਖੋਲ੍ਹ ਕੇ, ਮਨ ਦੀ ਕਿਤਾਬ ਖੋਲ੍ਹ ਕੇ, ਹੱਥ ਸੋਚ ਕੇ, ਹੱਥ ਸੋਚ ਕੇ ਝੰਡੇ ਨੂੰ ਪਾਇਆ। ਮਾਏ ਤੇਰਾ ਪੁੱਤ ਲਾਡਲਾ, ਹੋ ਮਾਏ ਤੇਰਾ ਪੁੱਤ ਲਾਡਲਾ, ਮਾਏ ਤੇਰਾ ਪੁੱਤ ਲਾਡਲਾ।